ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਹਨਾ ਨਵਾਂ ਲਸਣ ਆ ਜਿਹੜਾ ਹੁਣ ਉਹ ਆਪਾਂ ਪੱਟ ਲਿਆ ਵਾ, ਨਵਾਂ ਲਸਣ ਆਪਣੇ ਆ ਚੁੱਕਿਆ। ਤੇ ਇੱਥੇ ਮੈਂ ਤੁਹਾਨੂੰ ਦੱਸੂੰਗੀ ਕਿ ਆਪਣਾ ਜਿਹੜਾ ਨਵਾਂ ਲਸਣ ਹੁੰਦਾ ਆ, ਆਪਾਂ ਇਹਨੂੰ ਕਿੰਨੇ ਟਾਈਮ ਤੱਕ ਬਚਾ ਸਕਦੇ ਆ। ਤੇ ਇਹਨੂੰ ਹਜੇ ਅਸੀਂ ਪਰਸੋਂ ਚੌਥੇ ਕੀ ਪੱਟਿਆ ਵਾ ਤੇ ਤੁਸੀਂ ਦੇਖੋ ਕਿ ਇਹਦੇ ਉੱਤੇ ਹਨਾ ਜਿਹੜੀ ਮਿੱਟੀ ਆ ਉਹ ਉੱਦਾਂ ਹੀ ਲੱਗੀ ਹੋਈ ਆ ਤੇ ਮਿੱਟੀ ਦੇ ਨਾਲ ਇਹ ਜਿਹੜਾ ਇਹਨੇ ਖਰਾਬ ਹੋ ਜਾਂਦਾ ਵਾ। ਤੇ ਆਪਾਂ ਇਹਨੂੰ ਖਰਾਬ ਹੋਣ ਤੋਂ ਬਚਾਉਣਾ, ਤੁਸੀਂ ਇਹਨੂੰ ਕਾਫੀ ਟਾਈਮ ਤੱਕ, ਕਾਫੀ ਲੰਬੇ ਸਮੇਂ ਤੱਕ ਤੁਸੀਂ ਇਹਨੂੰ ਜਿਹੜਾ ਰੱਖ ਸਕਦੇ ਹੋ। ਤੇ ਆਪਾਂ ਇਹਦੇ ਉੱਤੇ ਕੀ ਕਰਨਾ ਜੀ, ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਜਿਹੜੀ ਇਹ ਮਿੱਟੀ ਆ ਇਹ ਆਪਾਂ ਲਾਹ ਦੇਣੀ ਆ। ਤੇ ਇਹ ਹਨਾ ਹਾਂ ਮਿੱਟੀ ਸੁੱਕੀ ਤੋਂ ਬਾਅਦ ਵਿੱਚ ਹਨਾ ਹਾਂ ਤੁਸੀਂ ਮਿੱਟੀ ਲਾਹ ਦੇਣੀ। ਇਹਦੇ ਜਿਹੜੇ ਹਨਾ ਆਹ ਸਾਈਡ ਤੇ, ਮੂਹਰਲੀ ਸਾਈਡ ਹਾਂ ਇਹਦੇ ਆਹ ਫੁੰਦੇ ਜਿਹੇ ਹੁੰਦੇ ਆ ਤੇ ਤੁਸੀਂ ਇਹਨਾਂ ਤੋਂ ਵੀ ਆਪਣੀ ਮਿੱਟੀ ਆ ਜਿਹੜੀ ਉਹ ਲਾਹ ਦੇਣੀ ਆ। ਤੇ ਇਹਨੂੰ ਨਾ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਲੈਣਾ। ਇੱਥੇ ਮੈਂ ਹਾਂ ਇੱਕ ਟੋਕਰੀ ਲੈਂਦੀ ਆ ਤੇ ਆਪਾਂ ਟੋਕਰੀ ਦੇ ਵਿੱਚ ਹਨਾ ਹਾਂ ਇਹਨੂੰ ਆਪਾਂ ਰੱਖ ਲਾਂਗੇ। ਇਹਦੇ ਉੱਤੇ ਤੁਸੀਂ ਬਿਲਕੁਲ ਵੀ ਜਿਹੜੀ ਮਿੱਟੀ ਨਹੀਂ ਲੱਗੀ ਰਹਿਣ ਦੇਣੀ ਹੈਗੀ, ਮਿੱਟੀ ਚੰਗੀ ਤਰ੍ਹਾਂ ਲਾਹ ਦੇਣੀ ਆ ਆਪਾਂ ਇਹਦੇ ਉੱਤੋਂ। ਠੀਕ ਹੈ, ਜਦੋਂ ਆਪਾਂ ਮਿੱਟੀ ਲੱਗੀ ਰਹਿਣ ਦਿੰਦੇ ਆ ਨਾ, ਫਿਰ ਇਹਦੇ ਉੱਤੇ ਜਿਹੜਾ ਇਹ ਖਰਾਬ ਹੋ ਜਾਂਦੇ ਆ ਬਹੁਤ ਜਲਦੀ। ਤੇ ਆਪਾਂ ਇਹਨੂੰ ਮਿੱਟੀ ਨਹੀਂ ਲੱਗੀ ਰਹਿਣ ਦੇਣੀ ਹੈਗੀ। ਤੇ ਆਪਾਂ ਇਹਨੂੰ ਕਾਫੀ ਟਾਈਮ ਤੱਕ ਜਿਹੜਾ ਇਹਨੂੰ ਆਪਾਂ ਰੱਖ ਸਕਦੇ ਹਾਂ। ਐਂ ਜਦੋਂ ਹਾਂ ਆਪਾਂ ਇੱਦਾਂ ਹੀ ਹੈ ਨਾ ਹਾਂ ਬੰਨ੍ਹ ਕੇ ਇਹਨਾਂ ਨੂੰ ਰੱਖ ਦਿੰਦੇ ਹਾਂ ਜਾਂ ਆਪਣੀ ਇੱਦਾਂ ਕਰਕੇ ਹੈ ਨਾ ਹਾਂ ਗੱਠੀ ਜਿਹੜੀ ਬੰਨ੍ਹੀ ਹੋਈ ਹੁੰਦੀ ਹੈ ਨਾ, ਉਹਦੇ ਵਿੱਚ ਆ ਜਿਹੜੀ ਹਵਾ ਨਹੀਂ ਪੈਂਦੀ ਹੈਗੀ ਤੇ ਇਸ ਕਰਕੇ ਆਪਣਾ ਲਸਣ ਆ ਜਿਹੜਾ ਉਹ ਜਲਦੀ ਨੇ ਖਰਾਬ ਹੋ ਜਾਂਦਾ ਵਾ। ਤੇ ਜੇਕਰ ਹੈ ਨਾ ਲਸਣ ਦੇ ਉੱਪਰੋਂ ਜਿਹੜਾ ਬਿਲਕੁਲ ਵੀ ਹੈ ਜਿਹੜਾ ਉਹ ਨਹੀਂ ਲਹਿੰਦਾ ਹੈਗਾ, ਤਾਂ ਤੁਸੀਂ ਕੀ ਕਰਨਾ, ਇੱਦਾਂ ਕਰਕੇ ਸਾਰਾ ਫੋਲਕਾ ਇਹਦਾ ਜਿਹੜਾ ਲਾਹ ਦੇਣਾ। ਜਿਹਦੇ ਉੱਪਰੋਂ ਤਾਂ ਲਹਿੰਦਾ ਹੈ ਉਹ ਤਾਂ ਠੀਕ ਆ, ਜਿਹਦੇ ਉੱਤੋਂ ਨਹੀਂ ਲਹਿੰਦਾ ਹੈਗਾ ਤਾਂ ਤੁਸੀਂ ਉਹਨੂੰ ਆ ਕੀ ਆ ਸਾਫ਼ ਕੱਟ ਕੇ ਰੱਖ ਦੇਣਾ ਵਾ। ਤੇ ਇਸੇ ਤਰੀਕੇ ਦੇ ਨਾਲ ਆ ਜਿਹੜਾ ਆਪਾਂ ਸਾਰੇ ਲਸਣ ਆ ਇਹਦਾ ਆਪਾਂ ਸਾਫ਼ ਕਰ ਲੈਣਾ ਵਾ।
ਹਾਂਜੀ, ਲਓ ਜੀ, ਆਪਾਂ ਜਿਹੜਾ ਆਪਣਾ ਉਰੇ ਆ ਲਸਣ ਆ, ਉਹ ਆਪਾਂ ਸਾਫ਼ ਕਰ ਚੁੱਕੇ ਆ ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਿਆ ਤੇ ਇੱਧਰ ਕਚਰਾ ਦੇਖੋ ਕਿੰਨਾ ਨਿਕਲਿਆ। ਨਾਲ ਤਾਂ ਜਿਹੜਾ ਤੁਹਾਡਾ ਹੈ ਨਾ ਮਤਲਬ ਕਿ ਵੇਸਟੇਜ ਕੂੜਾ ਏ, ਤੇ ਨਾਲੇ ਤਾਂ ਉਹ ਖਲਾਰਾ ਨਹੀਂ ਪਊਗਾ, ਕਿਉਂਕਿ ਜਦੋਂ ਹਾਂ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ ਨਾ ਇਹਨਾਂ ਨੂੰ ਬੰਨ੍ਹ ਕੇ, ਤੇ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਵਾ, ਤੇ ਨਾ ਹੀ ਤੁਹਾਡਾ ਖਲਾਰਾ ਪਊਗਾ। ਤੇ ਇੱਧਰ ਲਸਣ ਵੀ ਦੇਖੋ ਆਪਣਾ ਬਿਲਕੁਲ ਸਾਫ਼ ਹੋ ਚੁੱਕਿਆ। ਤੇ ਤੁਸੀਂ ਇਹਨੂੰ ਕੀ ਕਰਨਾ ਆ, ਕਿਸੇ ਵੀ ਜਾਲੀ ਵਾਲੇ ਉਹਦੇ ਵਿੱਚ ਰੱਖਣਾ। ਕਹਿ ਸਕਦੇ ਹਾਂ ਕਿ ਜਿਵੇਂ ਹੁਣ ਮੇਰੀ ਇਹ ਟੋਕਰੀ ਹੈ ਜਾਲੀ ਵਾਲੀ ਆ, ਤੇ ਆਪਾਂ ਇਹਨੂੰ ਹਵਾ ਹਾਰੇ ਰੱਖਣਾ ਵਾ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਜਿਹੜੀ ਇਹਦੀ ਮਿੱਟੀ ਆ ਉਹ ਤੁਸੀਂ ਲਾਹ ਦੇਣੀ ਆ ਤੇ ਉੱਪਰਲੇ ਫੁਲਕ ਵਗੈਰਾ ਵੀ ਲਾਹ ਦੇਣੇ ਆ। ਜਿਹੜੀ ਮੰਨ ਲਓ ਵੀ ਆਹ ਟੁੱਟ ਗਏ, ਇਹਨਾਂ ਦੇ ਡੰਡੇ ਜਿਹੇ ਟੁੱਟ ਗਏ ਹੈ ਨਾ, ਇਹਨੂੰ ਤੁਸੀਂ ਪਹਿਲਾਂ ਯੂਜ਼ ਕਰ ਲੈਣਾ ਹੈ ਤੇ ਜਿਹੜੇ ਡੰਡਿਆਂ ਜਿਹੇ ਵਾਲਾ ਇਹਨੂੰ ਤੁਸੀਂ ਬਾਅਦ ਵਿੱਚ ਯੂਜ਼ ਕਰਨਾ। ਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਦਾ ਇਹ ਲਸਣ ਨੂੰ ਸਾਫ਼ ਕਰਕੇ ਰੱਖ ਸਕਦੇ ਹੋ। ਬਹੁਤ ਲੰਬਾ ਟਾਈਮ ਚੱਲ ਜਾਂਦਾ ਵਾ ਲਸਣ ਇੱਦਾਂ ਸਾਫ਼ ਕੀਤਾ ਹੋਇਆ। ਤੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਇਹ ਤਰੀਕਾ ਵਰਤ ਕੇ ਦੇਖਿਓ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।